ਅੱਜ ਦੀ ਨੌਜਵਾਨ ਪੀੜ੍ਹੀ ਜਿੱਥੇ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਉੱਥੇ ਹੀ ਸਾਰੇ Punjab ਦੇ ਨੌਜਵਾਨ ਸਮਾਜ ਸੇਵੀ ਕੰਮ ਕਰਕੇ ਇੱਕ ਮਿਸਾਲ ਵਜੋਂ ਉੱਭਰ ਕੇ ਸਾਹਮਣੇ ਆ ਰਹੇ ਨੇ। ਅੱਜ ਕੱਲ੍ਹ ਪਿੰਡਾਂ ਦੇ ਨੌਜਵਾਨ ਵੀ ਕਿਸੇ ਨਾਲੋਂ ਘੱਟ ਨਹੀਂ। ਇਹ ਤਸਵੀਰ ਅੰਮ੍ਰਿਤਸਰ ਦੇ ਨਜ਼ਦੀਕੀ ਪਿੰਡ ਸੈਂਸਰਾ ਕਲਾਂ ਦੀਆਂ ਨੇ। ਕਿਹਾ ਜਾਂਦਾ ਹੈ ਕਿ ਪਿਆਸੇ ਨੂੰ ਪਾਣੀ ਪਿਲਾ ਦਿੱਤਾ ਜਾਵੇ ਤਾਂ ਉਹ ਪੁੰਨ ਦਾ ਕੰਮ ਹੁੰਦਾ। ਇਹੋ ਜਿਹਾ ਹੀ ਪੁੰਨ ਦਾ ਕੰਮ ਪਿੰਡ ਦੇ ਇੱਕ ਡੋਲਿਆਂ ਵਾਲੇ ਨੌਜਵਾਨ ਗੱਭਰੂ ਦਵਿੰਦਰ ਰੰਧਾਵਾ ਵੱਲੋਂ ਕੀਤਾ ਗਿਆ ਏ, ਜਿਸ ਦੇ ਵੱਲੋਂ ਤਪਦੀ ਗਰਮੀ ਨੂੰ ਦੇਖਦੇ ਹੋਏ ਆਮ ਰਾਹਗੀਰਾਂ ਨੂੰ ਸਹੂਲਤ ਵਾਸਤੇ ਦੇਖੋ ਕੀ ਉਪਰਾਲਾ ਕੀਤਾ ਗਿਆ।
ਆਪਣਾ ਤੇ ਆਪਣੇ ਪਿੰਡ ਦਾ ਨਾਮ ਦੱਸੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਵਿੰਦਰ ਸਿੰਘ ਰੰਧਾਵਾ, ਪਿੰਡ ਸੈਂਸਰਾ ਕਲਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹੂੰ ਅੱਜ ਜਿਹੜੀ ਇਹ ਠੰਡੇ ਪਾਣੀ ਮਸ਼ੀਨ ਚੱਲ ਆਈ, ਕੀ ਕਾਰਨ ਕੀ ਹੈ?
ਇਹਦਾ ਕਾਰਨ ਇਹੀ ਹੈ ਵੀਰ ਜੀ, ਇਹ ਜਿਹੜੀ ਰੋਡ ਹੈ ਸ੍ਰੀ ਗੁਰੂ ਅਰਜਨ ਦੇਵ ਤੇ ਗੁਰੂ ਤੇਗ ਬਹਾਦਰ ਦੇ ਇਤਿਹਾਸਕ ਗੁਰਦੁਆਰਾ ਹੈ ਗੁਰੂ ਕਾ ਬਾਗ। ਤੁਸੀਂ ਗੂਗਲ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਗੁਰਦੁਆਰਾ। ਇੱਥੇ ਜਦੋਂ ਕੋਈ ਪੁੰਨਿਆ ਹੁੰਦੀ, ਮੱਸਿਆ ਹੁੰਦੀ ਆ ਨਾ, ਤਾਂ ਬਹੁਤ ਸਾਰੀ ਸੰਗਤ ਇਸ ਰੋਡ ਤੋਂ ਲੰਘਦੀ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਪਾਣੀ ਨੂੰ, ਕਿਉਂਕਿ ਦੋ ਢਾਈ ਕਿਲੋਮੀਟਰ ਦੇ ਵਿੱਚ ਕੋਈ ਪਾਣੀ ਦਾ ਸਾਧਨ ਨਹੀਂ ਸੀਗਾ ਤੇ ਜਿਹਦੇ ਵਿੱਚ ਸੰਗਤ ਪੈਦਲ ਚੱਲ ਕੇ ਜਾਂਦੀ ਸੀਗੀ ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ। ਤੇ ਸਕੂਲ ਦੇ ਬੱਚੇ ਵੀ ਇਹਦੀ ਨਿਕਲਦੇ ਆ ਤੇ ਗੁਰੂ ਕਾ ਬਾਗ ਸਕੂਲ ਦੇ ਜਾਂਦੇ ਆ, ਉਹ ਵੀ ਤੁਰ ਕੇ ਜਾਂਦੇ, ਜਿਹਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਪਾਣੀ ਤੋਂ। ਤੇ ਗਰਮੀ ਦਾ ਮੌਸਮ ਸੀਗਾ ਤੇ ਮੈਂ ਸੋਚਿਆ ਸੀ ਆਪਣੇ ਪਿੰਡ ਤੋਂ ਹੀ ਸ਼ੁਰੂਆਤ ਕਰਾਂ, ਤੇ ਮੈਂ ਇਹ ਜਿਹੜਾ ਅੱਜ ਵਾਟਰ ਕੂਲਰ ਦਾ ਉਦਘਾਟਨ ਕੀਤਾ ਤੇ ਮੈਂ ਆਪਣੇ ਕਰਕੇ ਮੈਂ ਬਹੁਤ ਖੁਸ਼ ਮਹਿਸੂਸ ਕਰ ਰਿਹਾ ਵੀ ਇੱਥੇ ਪਾਣੀ ਦੀ ਬਹੁਤ ਟਾਈਮ ਤੋਂ ਲੋੜ ਸੀਗੀ ਤੇ ਮੈਂ ਮਾਣ ਕਰਦਾ ਆਪਣੇ ਪਿੰਡ ਵਾਲਿਆਂ ਦੇ ਵੀ ਜਿਹੜੇ ਮੇਰੇ ਨਾਲ ਆ।
ਕਿੰਨਾ ਕੁ ਫਾਇਦਾ ਹੋਏਗਾ ਆਮ ਜਨਤਾ ਨੂੰ ਜਾਂ ਬੱਚਿਆਂ ਨੂੰ ਜੀ ਇਸ ਦਾ?
ਦੇਖੋ ਜੀ, ਨਾਰਮਲ ਗੱਲ ਆ ਵੀ ਜਦੋਂ ਪਾਣੀ ਜਦੋਂ ਹਰ ਇੱਕ ਬੰਦੇ ਨੂੰ ਲੋੜ ਹੈ, ਜਾਨਵਰ ਤੋਂ ਲੈ ਕੇ ਹਰ ਬੰਦੇ ਨੂੰ ਲੋੜ ਹੈ, ਤੇ ਇੱਥੇ ਪਾਣੀ ਦੀ ਕਮੀ ਹੋਣ ਕਰਕੇ ਮੇਰੇ ਮਨ 'ਚ ਆਇਆ ਸੀਗਾ ਇੱਥੇ ਲਾਈਏ। ਤੇ ਇੱਥੇ ਤੁਹਾਡੇ ਸਾਹਮਣੇ ਦੇਖ ਲਓ, ਲੋਕੀ ਪਾਣੀ ਪੀ ਪੀ ਜਾ ਰਹੇ ਆ ਤੇ ਜਦੋਂ ਮੱਸਿਆ ਪੁੰਨਿਆ ਹੁੰਦੀ ਆ ਉਦੋਂ ਤੇ ਇੱਥੇ ਬਹੁਤ ਸਾਰੀ ਦੁਨੀਆ ਪਾਣੀ ਰੁਕ ਰੁਕ ਕੇ ਪਾਣੀ ਪੀ ਕੇ ਜਾਂਦੀ ਆ, ਕਿਉਂਕਿ ਦੂਰ ਦੂਰ ਤੱਕ ਪਾਣੀ ਦਾ ਕੋਈ ਹੈ ਨਹੀਂ ਸੀਗਾ ਇੱਥੇ।
ਜੀ, ਤੇ ਤੁਸੀਂ ਵੀ ਨੌਜਵਾਨ ਵੀਰ ਜੇ, ਬਹੁਤ ਸਾਰੇ ਨੌਜਵਾਨ ਵੀਰ ਸਾਡੇ ਨੇ ਜਿਹੜੇ ਬਹੁਤ ਉਲਟੇ ਸਿੱਧੇ ਰਸਤੇ ਤੇ ਤੁਰ ਪੈਂਦੇ, ਜਿਵੇਂ ਨਸ਼ਿਆਂ ਦੇ ਰਸਤੇ ਵਾਲੇ ਤੁਰ ਪੈਂਦੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਉਹਨਾਂ ਨੂੰ?
ਭਾਜੀ, ਮੇਨ ਗੱਲ ਇਹੀ ਆ, ਮੈਂ ਆਪਣੇ ਪਿੰਡ ਤੋਂ ਹੀ ਲੈ ਕੇ ਚੱਲਾਂ, ਜਿਹੜਾ ਨਸ਼ਾ ਤੁਹਾਨੂੰ ਪਤਾ ਹਰ ਇੱਕ ਜਗ੍ਹਾ ਤੇ ਆ ਗਿਆ।
ਜੀ।
ਮੈਨੂੰ ਸੀਗਾ ਮੈਂ ਆਪਣੇ ਪਿੰਡ ਦੇ ਮੋਟੀਵੇਟ ਯੂਥ ਨੂੰ ਮੋਟੀਵੇਟ ਕਰਾਂ, ਪਿੰਡ 'ਚ ਚੰਗੇ ਕੰਮ ਕਰਕੇ, ਪਿੰਡ 'ਚ ਫਿਟਨੈਸ ਲੈਵਲ, ਪਿੰਡ ਦੇ ਵਿੱਚ ਮੈਂ ਹਰ ਕੋਈ ਗੇਮ ਪਲੇ ਕਰਦਾ ਹਾਂ, ਮੈਂ ਰੋਜ਼ ਰੋਜ਼ਾਨਾ ਐਕਸਰਸਾਈਜ਼ ਕਰਦਾ ਹਾਂ ਤੇ ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਵੀ ਨਾਲ ਖੜਦਾ ਹਾਂ, ਲਾਉਂਦਾ ਹਾਂ ਵੀ ਤੁਸੀਂ ਐਕਸਰਸਾਈਜ਼ ਕਰੋ। ਤੇ ਮੈਨੂੰ ਸੀਗਾ ਮੇਰੇ ਵੱਲ ਦੇਖ ਕੇ ਮੇਰੇ ਪਿੰਡ ਤੋਂ ਹੀ ਕੋਈ ਨਾ ਕੋਈ ਮੇਰੇ ਨਾਲ ਉੱਠੇ ਤੇ ਜਿਹਦੇ ਜਿਹੜੀ ਸਪੋਰਟ ਕਰੇ ਆਮ ਜਨਤਾ ਦੀ, ਜਿਹੜੇ ਹੈਲਪਫੁਲ ਪੀਪਲ ਆ ਨਾ, ਉਹਨਾਂ ਦੀ ਹੋਰ ਹੈਲਪ ਹੋ ਸਕੇ। ਕਿਉਂਕਿ ਜੇ ਆਪਾਂ ਦੂਰ ਤੱਕ ਭੱਜੇ ਜਾਵਾਂਗੇ, ਬਾਹਰ ਜਾਵਾਂਗੇ, ਜਿੰਨਾ ਤੱਕ ਆਪਾਂ ਆਪਣਾ ਪਿੰਡ ਨਾ ਦੇਖਾਂਗੇ, ਬਾਹਰ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਆ। ਤੇ ਮੈਂ ਬਾਹਰ ਵੀ ਸੇਵਾ ਕਰਦਾ ਬਹੁਤ, ਪਰ ਮੈਂ ਆਪਣੇ ਪਿੰਡ ਨਾਲ ਜੁੜਿਆ ਹੋਇਆ। ਪਹਿਲਾਂ ਮੈਂ ਆਪਣੇ ਪਿੰਡ ਨੂੰ ਨਾਲ ਲੈ ਕੇ ਚੱਲਦਾ, ਜਿੱਥੇ ਆਪਣੇ ਪਿੰਡ ਦੀ ਕੋਈ ਜ਼ਰੂਰਤ ਹੁੰਦੀ ਆ, ਲੋੜਮੰਦ ਹੁੰਦਾ ਆ, ਮੈਂ ਹਰ ਟਾਈਮ ਪਿੰਡ 'ਚ ਆਪਣੀ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕਰਦਾ ਵੀ ਹਾਂ, ਮੈਨੂੰ ਤਾਂ ਪਿੰਡ ਦਾ ਪਤਾ ਹੀ ਆ ਕਿਹੜਾ ਬੰਦਾ ਆ ਜਿਹਨੂੰ ਹੈਲਪ ਕਰਨੀ ਆ, ਤੇ ਉਹ ਮੈਂ ਉਸ ਹਿਸਾਬ ਨਾਲ ਉਹਨਾਂ ਦੀ ਹੈਲਪ ਵੀ ਕਰਦਾ ਹਾਂ।
ਕੀ ਲੱਗਦਾ ਵੀ ਜਿੱਥੇ ਤੁਸੀਂ ਮਸ਼ੀਨ ਲਗਾਈ ਆ ਪਾਣੀ ਦੀ, ਉੱਥੇ ਇੱਕ ਬੈਂਚ ਵੀ ਚਾਹੀਦਾ ਵਾ ਜਿਹੜਾ ਬੰਦਾ ਸਾਹ ਲੈ ਸਕੇ?
ਹਾਂਜੀ, ਜ਼ਰੂਰ, ਇੱਥੇ ਪੌਦੇ ਵੀ ਲਾ ਦਿੱਤੇ ਆ ਤੇ ਬੈਂਚ ਇੱਕ ਦੋ ਦਿਨ ਦੇ ਵਿੱਚ ਆ ਜਾਣਗੇ। ਇੱਥੇ ਪ੍ਰੋਪਰਲੀ ਛਤੜੀ ਬਣਾ ਕੇ ਤੇ ਉੱਥੇ ਬਹਿਣ ਲਈ ਵੀ ਬਣਾਇਆ ਜਾਊਗਾ, ਜਿੱਥੇ ਕੋਈ ਬਜ਼ੁਰਗ ਬੰਦਾ ਜਦੋਂ ਕੋਈ ਸੈਰ ਕਰਦਾ ਹੈ ਸਵੇਰੇ ਮਾਰਨਿੰਗ, ਅਰਲੀ ਮਾਰਨਿੰਗ ਉੱਠ ਕੇ ਜਾਂਦੇ ਆ, ਕਾਫੀ ਜਣੇ ਜਾਂਦੇ ਆ, ਤੇ ਉਹ ਬੰਦਾ ਬੈਠ ਵੀ ਸਕਦਾ ਹੈ, ਪਾਣੀ ਵੀ ਪੀ ਸਕਦਾ ਤੇ ਵਾਤਾਵਰਨ ਦਾ ਆਨੰਦ ਮਾਣ ਸਕਦਾ ਹੈ ਮਾਰਨਿੰਗ ਟਾਈਮ ਦਾ।
ਵੀਰ ਜੀ, ਆਪਣਾ ਤੇ ਪਹਿਲਾਂ ਪਿੰਡ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੇਜੀ ਰੰਧਾਵਾ, ਪਿੰਡ ਸੈਂਸਰਾ ਕਲਾਂ।
ਜੀ।
ਇੱਥੇ ਦਵਿੰਦਰ ਰੰਧਾਵਾ ਜੋ ਬੰਬੇ ਤੋਂ ਆ ਕੇ ਅੱਜ ਇੱਥੇ ਕੈਂਡੀ ਦਾ ਠੰਡੇ ਪਾਣੀ ਦਾ ਉਦਘਾਟਨ ਕੀਤਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਪਿੰਡ ਤੋਂ, ਕਿਉਂਕਿ ਇੱਥੇ ਕੈਂਡੀ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਗੁਰਦੁਆਰਾ ਸਾਡੇ ਪਿੰਡ ਤੋਂ ਗੁਰਦੁਆਰਾ ਗੁਰੂ ਕਾ ਬਾਗ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿੱਥੇ ਸੰਗਤਾਂ ਜ- ਕਾਫੀ ਸੰਗਤਾਂ ਆਉਂਦੀਆਂ ਮੱਸਿਆ ਦੇ ਹਰ ਮਹੀਨੇ ਮੱਸਿਆ ਦੀ ਬਹੁਤ ਜ਼ਰੂਰਤ ਹੈ ਕੈਂਡੀ ਦੀ। ਇੱਥੇ ਸਕੂਲ ਵੀ ਪੈਂਦੇ, ਇੱਕ ਬਾਬਿਆਂ ਦਾ ਸਕੂਲ ਹੈ, ਇੱਕ ਹਰਕ੍ਰਿਸ਼ਨ ਸਕੂਲ ਹੈ ਇੱਥੇ ਸਾਡੇ ਲਾਗੇ, ਤੇ ਬਹੁਤ ਜ਼ਰੂਰਤ ਸੀ। ਵੀਰੇ ਨੇ ਬਹੁਤ ਵਧੀਆ ਕੀਤਾ, ਕੈਂਡੀ ਲਾ- ਲਾਈ ਪਿੰਡ ਵਿੱਚ, ਇੱਕ ਮੜੀਆਂ ਦਾ ਬਹੁਤ ਮ- ਮੰਦਾ ਹਾਲ ਸੀ, ਉਹ ਲਾਇਆ, ਕੋਈ ਪੌਦੇ ਲਾਏ, ਹੋਰ ਲੋੜਵੰਦਾਂ ਦੀ ਬਾਂਹ ਫੜਦੇ ਆ, ਕਿਉਂਕਿ ਉਹ ਪਿੰਡ ਵੀ ਨਹੀਂ ਰਹਿੰਦੇ, ਬੰਬੇ ਵੀਰਾ ਜ਼ਿਆਦਾਤਰ ਰਹਿੰਦਾ ਸੀ, ਸਟਾਫ 'ਚ ਵੈਸੇ ਨੌਕਰੀ ਕਰਦੇ ਆ ਤੇ ਜ਼ਿਆਦਾ ਬੰਬੇ ਰਹਿੰਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅਸ ਸਾਡਾ ਇਹੀ ਮਕਸਦ ਵੀ ਹੋਰ ਲੋਕ ਜੁੜਨ ਵੇਖ ਕੇ ਪਿੰਡ ਦੇ ਵੀ, ਕਿਉਂਕਿ ਇਕੱਲਾ ਹਰ ਕੋਈ ਸੋਚਦਾ ਮੈਂ ਇਕੱਲਾ ਆ ਤੇ ਕੀ ਕਰਾਂਗਾ। ਇਹ ਵੀਰ ਵੀ ਇਹ ਵੀਰ ਵੱਲ ਵੇਖਣ ਵੀ ਇਹ ਵੀ ਇਕੱਲਾ ਹੀ ਆ, ਪਿੰਡ ਲਈ ਕਾਫੀ ਕੁਝ ਕਰਨ ਡਿਆ। ਜੇ ਇਕੱਲੇ ਨਾ ਹੋਰ ਚਾਰ ਜੋੜਨ ਤੇ ਪਿੰਡ ਵਧੀਆ ਬਣਦਾ। ਇਸ ਕਰਕੇ ਐਨ ਆਰ I ਭਰਾ ਜਿੱਦਾਂ ਆਪਣੇ ਘਰ ਵਧੀਆ ਬਣਾਉਂਦੇ, ਇੱਦਾਂ ਪਿੰਡ ਨੂੰ ਵੀ ਸੋਹਣਾ ਬਣਾਉਣ, ਤਾਂ ਕਿ ਆਉਣ ਵਾਲਿਆਂ ਨੂੰ ਪਤਾ ਲੱਗੇ ਵੀ ਉਹ ਵੀਰ ਦੇ ਹੀ ਪਿੰਡ ਚੱਲੇ ਆ, ਜਾਂ ਪਿੰਡ ਵਧੀਆ ਹੋਵੇ ਨਾ, ਪਿੰਡ ਬਣਨ ਤੋਂ ਪਹਿਲਾਂ ਟੋਏ ਟਿੱਬੇ ਹੋਣ ਤੇ ਆਪ ਵੀਰ ਨੇ ਘਰ ਕੋਠੀ ਵਾਲੀ ਸ਼ਾਨ ਪਾਈ ਹੋਵੇ।
ਜੀ।
ਇਸ ਕਰਕੇ ਘਰਾਂ ਦੇ ਨਾਲ ਨਾਲ ਸਾਨੂੰ ਆਪਣਾ ਪਿੰਡ ਨੂੰ ਵੀ ਸੋਹਣਾ ਤੇ ਵਧੀਆ ਬਣਾਉਣਾ ਚਾਹੀਦਾ, ਇਸ ਵੀਰ ਦੀ ਸੋਚ 'ਤੇ ਚੱਲਣਾ ਚਾਹੀਦਾ, ਕਿਉਂਕਿ ਇਹ ਵੀਰ ਨੂੰ ਕੀ ਲੋੜ ਹੈ ਨਹੀਂ ਤੇ ਵੀ ਮੈਂ ਇੱਥੇ ਕੈਂਡੀ ਕਿਉਂ ਲਾਵਾਂ ਜਾਂ ਮੜੀਆਂ 'ਚ ਕਿਉਂ ਕਰਾਂ ਕੰਮ ਜਾਂ ਕਿਉਂ ਰੁੱਖ ਲਾਵਾਂ।
ਜੀ।
ਇਸ ਕਰਕੇ ਹਰ ਇੱਕ ਨੂੰ ਇਹੋ ਜਿਹੀ ਸੋਚ ਰੱਖਣੀ ਚਾਹੀਦੀ ਆ ਤੇ ਪਿੰਡ ਨੂੰ ਹੋਰ ਸੋਹਣਾ ਤੇ ਵਧੀਆ ਬਣਾਉਣਾ ਚਾਹੀਦਾ ਆ।
ਠੀਕ ਹੈ।
ਜੀ, ਸੁਖਵਿੰਦਰ ਸਿੰਘ ਖਾਲਸਾ ਜੀ, ਪਿੰਡ ਹੀ ਹੈ ਸੈਂਸਰਾ ਕਲਾਂ।
ਜੀ। ਜੀ, ਨੌਜਵਾਨ ਵੀਰਾਂ ਦਾ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਤੇ ਬਹੁਤ ਵਧੀਆ ਉਪਰਾਲਾ ਜੀ, ਸ਼ਲਾਘਾਯੋਗ ਉਪਰਾਲਾ ਕਵਾਂਗੇ। ਔਰ ਇਸ ਵੀਰ ਸਾਡੇ ਦਾ ਜੋ ਆਪਣਾ ਦਵਿੰਦਰ ਰੰਧਾਵਾ ਨੇ, ਜੋ ਬੰਬ ਬੰਬਈ ਦੇ ਵਿੱਚ, ਬੰਬੇ ਦੇ ਵਿੱਚ ਆਪਣਾ ਬਾਲੀਵੁੱਡ ਦੇ ਵਿੱਚ ਟਰਾਈ ਕਰਦੇ ਪਏ ਨੇ, ਔਰ ਉੱਥੋਂ ਆ ਕੇ ਇੱਥੇ ਪਿੰਡ ਦੇ ਵਿੱਚ ਐਡਾ ਸ਼ਲਾਘਾਯੋਗ ਉਪਰਾਲਾ ਕਰਨਾ, ਉਹ ਵੀ ਇੱਕ ਇਤਿਹਾਸਕ ਸਥਾਨ ਹੈ ਸਾਡਾ, ਪੰਜਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ, ਅ, ਗੁਰਦੁਆਰਾ ਘੁੱਕੇ ਵਾਲੀ ਗੁਰੂ ਕਾ ਬਾਗ ਵੱਜਦਾ ਵਾ। ਔਰ ਨਾਲ ਹੀ ਸਾਡਾ ਹਰਕ੍ਰਿਸ਼ਨ ਪਬਲਿਕ ਸਕੂਲ ਹੈ ਬੱਚਿਆਂ ਦਾ, ਇੱਧਰ ਵੀ ਜਾਈਏ ਤੇ ਸਰਕਾਰੀ ਸਕੂਲ ਹੈ, ਬੱਚੇ ਜਾਂਦੇ ਨੇ, ਗੁਰੂ ਕਾ ਬਾਗ ਸਕੂਲ ਵੀ ਆ ਬਾਬਾ ਫਤਿਹ ਸਿੰਘ ਜੀ ਦਾ। ਇੱਧਰੋਂ ਜਦੋਂ ਮੱਸਿਆ ਸੰਗਰਾਂਦ ਹੁੰਦੀ ਹੈ ਤੋ ਮਹਿਲਾਂ ਵਾਲਾ ਆਪਣਾ ਪਿੰਡ ਦੇ ਵਿੱਚੋਂ ਤੇ ਕਾਫੀ ਸੰਗਤ ਜਿਹੜੀ ਹੈ ਪੈਦਲ ਜਾਂਦੀ ਹੈ, ਤੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਸੀ, ਜਿੱਦਾਂ ਸਾਡੀਆਂ ਮਾਤਾਵਾਂ, ਬਜ਼ੁਰਗ, ਬੱਚੇ ਛੋਟੇ, ਉਹਨਾਂ ਨੂੰ ਪਾਣੀ ਦਾ, ਚਲੋ ਅੱਜ ਕੱਲ੍ਹ ਗਰਮੀ ਹੈ, ਗਰਮੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਦੋ ਕਦਮ ਵੀ ਪੈਦਲ ਜਾਈਏ ਤਾਂ ਤੇ ਅੱਜ ਕੱਲ੍ਹ ਮਿੰਟ ਮਿੰਟ 'ਤੇ ਹੁੰਦਾ ਪਾਣੀ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ।
ਔਰ ਮੈਂ ਇਸ ਵੀਰ ਦਾ ਜਿਹੜਾ ਵਾ ਪਹਿਲਾਂ ਇਹ ਕੈਂਡੀ ਦਾ ਹੀ ਨਹੀਂ, ਪਹਿਲਾਂ ਵੀ ਬਹੁਤ ਸਾਰੇ ਨੇ ਉਪਰਾਲੇ ਕਰ ਚੁੱਕੇ। ਮੈਂ ਤਾਂ ਪਿੰਡ 'ਚ ਵੇਖਿਆ ਕਿ ਇੱਕ ਘਰ ਇਹਨਾਂ ਦੇ ਕੋਲ ਆਏ ਸੀ, ਉਹਨਾਂ ਦੀ ਮਜਬੂਰੀ ਵੀਰ ਜੀ ਕੀ ਸੀ, ਪੰਜ ਦਿਨ ਹੋ ਗਏ ਸੀ ਉਸ ਘਰ ਦੇ ਨੂੰ ਇਸ਼ਨਾਨ ਤੱਕ ਨਹੀਂ ਸੀ ਕੀਤਾ, ਕਹਿੰਦੇ ਪਾਣੀ ਖਣੋ, ਤੇ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਸੀ ਫੜੀ। ਇਸ ਵੀਰ ਨੇ ਕੀ ਕੀਤਾ, ਟੂਟੀ ਦਾ ਕਨੈਕਸ਼ਨ ਨਹੀਂ ਹੋਇਆ, ਉਹਦੇ ਘਰ ਬੋਰ ਤੱਕ ਕਰਾ ਦਿੱਤਾ। ਮਤਲਬ ਇਹੋ ਜਿਹੇ ਵੀਰ ਮੈਂ ਕਹਿੰਦਾ ਵਾਂ, ਤਾਂ ਮੈਂ ਕਹਿ ਰਿਹਾ ਵਾਂ ਕਿ ਸਾਰਿਆਂ ਨੂੰ ਚਾਹੀਦਾ ਵਾ, ਪਿੰਡ ਦੇ ਜਿਹੜੇ ਮੋਹਤਬਰ ਸੱਜਣ ਨੇ ਜਾਂ ਕੋਈ ਵੀ ਆ, ਜਾਂ ਯੂਥ ਨੇ ਪਿੰਡ ਦੇ ਜਾਂ ਬਾਹਰ ਵੀ, ਮਤਲਬ ਹੋਰ ਵੀ ਆਪਾਂ ਨਗਰ ਦੇ ਪਹਿਲਾਂ ਯੂਥ ਨੂੰ ਮੈਂ ਸੰਦੇਸ਼ ਦਊਂਗਾ ਕਿ ਜਿਸ ਤਰ੍ਹਾਂ ਸਾਡਾ ਵੀਰ ਦਵਿੰਦਰ ਜਾਂ ਤਜਿੰਦਰ ਵੀ ਸੇਵਾ ਕਰਦੇ ਪਏ ਨੇ, ਪਰ ਸਾਡੇ ਕੋਲ ਜੋ ਇਹਨਾਂ ਦੇ ਨਾਲ ਜਿੰਨਾ ਕੁ ਹੋ ਸਕਦਾ ਆਪਾਂ ਨਾਲ ਜਾਣ ਜੋਗੇ ਹਾਂ, ਜਿੰਨੇ ਕੁ ਹੈਸੀਅਤ ਆਪਾਂ ਜਾਂਦੇ ਹਾਂ, ਠੀਕ ਹੈ, ਤੇ ਬਹੁਤ ਵਧੀਆ ਸੇਵਾ ਕਰਦੇ ਪਏ ਨੇ। ਇਸ ਤਰ੍ਹਾਂ ਮੈਂ ਆਪਣੇ ਨਗਰ ਦੇ ਯੂਥ ਨੂੰ ਪਹਿਲਾਂ ਕਹੂੰਗਾ ਕਿ ਇਹਨਾਂ ਵਾਂਗੂ ਉਪਰਾਲੇ ਜਿਹੜੇ ਉਹ ਕਰਨ, ਜਿਹੜਾ ਕਿ ਮਤਲਬ ਸਾਡੇ ਵੱਲ ਵੇਖ ਕੇ ਹੋਰ ਵੀ ਨਗਰਾਂ ਦੇ, ਸਾਡਾ Punjab, ਪੰਜਾਬੀਅਤ ਦੇ ਦੇ ਯੂਥ ਜਿਹੜੇ ਉਹ ਤੋਂ ਪ੍ਰੇਰਿਤ ਹੋਣ ਕਿ ਜਿਹੜੀ ਨਸ਼ਿਆਂ ਦੀ ਦਰਿਆ ਵਗਦਾ ਪਿਆ ਸਾਡਾ ਨਸ਼ਿਆਂ ਦਾ, ਉਹ ਤੋਂ ਹਟ ਕੇ ਗੇਮਾਂ ਪ੍ਰਤੀ ਤੇ ਸੇਵਾ ਪ੍ਰਤੀ ਜਿਹੜੇ ਆ ਉਹ ਪ੍ਰੇਰਿਤ ਹੋਣ। ਬਹੁਤ ਸ਼ਲਾਘਾਯੋਗ ਉਪਰਾਲਾ ਇਹਨਾਂ ਵੀਰਾਂ ਦਾ, ਤੇ ਮੈਂ ਬਹੁਤ ਹੀ ਇਹਨਾਂ ਨੂੰ ਜਿਹੜਾ ਵਧਾਈ ਦੇ ਪਾਤਰ ਤੇ ਇੱਕ ਗਰਵ ਮਹਿਸੂਸ ਕਰਦਾ ਕਿ ਸਾਡੇ ਪਿੰਡ ਦਾ ਯੂਥ ਜਿਹੜਾ ਵਾ ਇਸ ਤਰ੍ਹਾਂ ਸੇਵਾ ਕੀਤੀ ਹੈ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।